ਜਿਹੜੇ ਬੱਚੇ ਅੱਜ ਕੱਲ੍ਹ ਜਿਵੇਂ ਹੁਣ ਆਪਣੀ ਆ ਬੇਟਾ ਨਾਲ ਲਾ ਲਓ ਹਨਾ, ਚੁੰਨੀ ਲਈ ਸਿਰ ਤੇ, ਜਾਂ ਜਿਹੜੀਆਂ ਚੁੰਨੀ ਤੋਂ ਦੂਰ ਹੁੰਦੀਆਂ ਜਾ ਰਹੀਆਂ ਸਾਡੀਆਂ ਕੁੜੀਆਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਬੇਟਾ?
ਜਿਵੇਂ ਕਿ ਸਾਨੂੰ ਅੱਗੇ ਵੀ ਵਧਣਾ ਚਾਹੀਦਾ ਹੈ, ਪਰ ਸਾਨੂੰ ਆਪਦੇ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ। ਆਪਣੇ ਸੱਭਿਆਚਾਰ ਨੂੰ ਆਪਣੇ ਨਾਲ ਰੱਖ ਕੇ ਆਪਾਂ ਨੂੰ ਅੱਗੇ ਵਧਣਾ ਚਾਹੀਦਾ।
ਠੀਕ ਹੈ। ਜਿਵੇਂ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਜਿਵੇਂ ਜੀਨਸ ਪਾ ਰਹੀਆਂ, ਵਾਲ ਕਟਾ ਰਹੀਆਂ ਹਨਾ, ਸਾਡੇ ਗੁਰੂਆਂ ਨੇ ਕੁਰਬਾਨੀ ਦਿੱਤੀ, ਮਾਤਾ ਭਾਗੋ ਨੇ ਹਨਾ ਕਿੰਨੀ ਕੁਰਬਾਨੀ ਦਿੱਤੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਆਪਣੇ ਸੱਭਿਆਚਾਰ ਬਾਰੇ ਵੀ ਸੋਚਣਾ ਚਾਹੀਦਾ ਵੀ ਉਹਨਾਂ ਨੂੰ, ਪਰ ਜੇ ਆਪਾਂ ਕਹੀਏ ਵੀ ਜੀਨ ਪਾਣਾ ਕੋਈ ਬੁਰੀ ਗੱਲ ਨਹੀਂ, ਪਰ ਜੇ ਆਪਣੇ ਵਿਚਾਰ ਸਹੀ ਹੈ ਤਾਂ ਉਹ ਵੀ ਸਹੀ ਹੈ, ਤੇ ਜੇ ਆਪਣੇ ਵਿਚਾਰ ਹੀ ਗਲਤ ਹੈ ਫਿਰ ਆਪਾਂ ਸੂਟ ਪਾ ਕੇ ਵੀ ਕੁਝ ਨਹੀਂ ਕਰ ਸਕਦੇ।
ਜੀ, ਜਿਹੜਾ ਹੁਣ ਤੁਸੀਂ ਦਸਤਾਰ ਪਹਿਨੀ ਹੈ, ਕਿ ਪਰਿਵਾਰ ਦੇ ਵਿੱਚ ਵੀ ਤੁਹਾਡੇ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਤੇ ਤੁਸੀਂ ਇਕੱਲੇ ਹੋ ਬੇਟਾ?
ਨਹੀਂ, ਮੈਂ ਹੀ ਹਾਂ।
ਇਕੱਲੇ ਤੁਸੀਂ ਹੋ?
ਹਾਂਜੀ।
ਤੁਹਾਨੂੰ ਕਿਵੇਂ ਇਹ ਇਧਰਲੇ ਪਾਸੇ ਲੈਣ ਚ, ਤੁਸੀਂ ਜਿਹੜੇ ਸਿੱਖੀ ਵਾਲੇ ਪਾਸੇ ਆਏ, ਤੁਹਾਡੇ ਹੋਰ ਪਰਿਵਾਰ ਦਾ ਮੈਂਬਰ ਤਾਂ ਤੁਸੀਂ ਕਹਿੰਦੇ ਹੋ ਹੈ ਨਹੀਂ।